ਹਾਂਜੀ ਦੋਸਤੋ, ਇੱਕ ਨਵੀਂ ਸਕੀਮ ਲੈ ਕੇ ਹਾਜ਼ਰ ਹੋਇਆ। ਸੀਨੀਅਰ ਨਾਗਰਿਕਾਂ ਲਈ ਪੋਸਟ ਆਫਿਸ ਸਕੀਮ ਜਿਹੜੀ ਹੈ, ਤੁਹਾਨੂੰ ਮਿਲਣਗੇ ਹਰ ਮਹੀਨੇ 20,500 ਰੁਪਏ। ਸੀਨੀਅਰ ਨਾਗਰਿਕਾਂ ਲਈ ਜਿਹੜੀ ਇਹ ਸਕੀਮ ਹੈ, ਕੀ ਹੈ ਅਪਡੇਟ? ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਸੀਨੀਅਰ ਨਾਗਰਿਕ ਅਜਿਹੇ ਨਿਵੇਸ਼ ਵਿਕਲਪਾਂ ਦੀ ਭਾਲ ਕਰਦੇ ਰਹਿੰਦੇ ਨੇ ਜਿੱਥੇ ਉੱਚ ਵਿਆਜ ਦੇ ਨਾਲ ਪੈਸਾ ਸੁਰੱਖਿਅਤ ਰਹਿੰਦਾ ਹੈ। ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ ਤਹਿਤ ਉਹਨਾਂ ਦਾ ਪੈਸਾ ਸੁਰੱਖਿਅਤ ਰਹਿੰਦਾ ਹੈ, ਕਿਉਂਕਿ ਪੈਸੇ ਦਾ ਪ੍ਰਬੰਧਨ ਕਰਨਾ, ਨਿਵੇਸ਼ ਕਰਨਾ ਤੇ ਰਿਟਰਨ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੈ। ਸਰਕਾਰ ਨੇ ਸੀਨੀਅਰ ਨਾਗਰਿਕਾਂ ਦੀਆਂ ਲੋੜਾਂ ਨੂੰ ਧਿਆਨ 'ਚ ਰੱਖਦਿਆਂ ਇਹ ਸਕੀਮ ਜਿਹੜੀ ਹੈ ਉਹ ਤਿਆਰ ਕੀਤੀ ਹੈ। ਸਰਕਾਰ ਇਸ ਸਕੀਮ ਦੇ ਵੱਧ ਤੋਂ ਵੱਧ ਵਿਆਜ ਦੇ ਰਹੀ ਹੈ। ਪੋਸਟ ਆਫਿਸ ਦੀ ਸਮਾਲ ਸੇਵਿੰਗ ਸਕੀਮ ਦੁਆਰਾ ਪੇਸ਼ ਕੀਤੀਆਂ ਗਈਆਂ ਸਕੀਮਾਂ 'ਚੋਂ ਇਹ ਸਭ ਤੋਂ ਵੱਧ ਵਿਆਜ ਪ੍ਰਾਪਤ ਕਰ ਰਹੀ ਹੈ। ਫਿਲਹਾਲ ਇਸ ਤੇ 8.2% ਵਿਆਜ ਦਿੱਤਾ ਜਾ ਰਿਹਾ ਹੈ। ਕਿੰਨਾ ਤੁਹਾਨੂੰ ਰਿਟਰਨ ਮਿਲੇਗਾ? ਜੇਕਰ ਨਿਵੇਸ਼ ਦੀ ਸੀਮਾ 30 ਲੱਖ ਰੁਪਏ ਹੈ ਤਾਂ ਵਿਆਜ ਦਰ 8.2% ਰਹੇਗਾ, ਤਾਂ 5 ਸਾਲਾਂ ਦੀ ਮਿਆਦ ਪੂਰੀ ਹੋਣ ਤੇ ਤੁਹਾਨੂੰ 12.5 ਲੱਖ ਰੁਪਏ ਦੇ ਵਿਆਜ ਦੇ ਨਾਲ ਕੁੱਲ 42.30 ਲੱਖ ਰੁਪਏ ਪ੍ਰਾਪਤ ਹੋਣਗੇ। ਜੇਕਰ ਸਾਲਾਨਾ ਆਧਾਰ ਤੇ ਹਿਸਾਬ ਲਗਾਇਆ ਜਾਵੇ ਤਾਂ ਇਹ 2,46,000 ਰੁਪਏ ਬਣਦਾ ਹੈ ਤੇ ਇਸ ਦੇ ਵਿੱਚ ਤੁਹਾਨੂੰ 20,500 ਰੁਪਏ ਮਹੀਨਾਵਾਰ ਮਿਲਣਗੇ। ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ ਦੇ ਲਾਭ। ਤੁਸੀਂ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ ਦੇ ਵਿੱਚ ਕੁੱਲ 5 ਸਾਲਾਂ ਲਈ ਪੈਸਾ ਲਗਾ ਸਕਦੇ ਹੋ। ਇਸ ਯੋਜਨਾ 'ਚ ਨਿਵੇਸ਼ ਕੀਤੀ ਗਈ ਰਾਸ਼ੀ ਤੇ 8.2% ਵਿਆਜ ਦਿੱਤਾ ਜਾ ਰਿਹਾ ਹੈ। ਤੁਸੀਂ ਇਸ ਸਰਕਾਰੀ ਸਕੀਮ ਦੇ ਵਿੱਚ 1000 ਰੁਪਏ ਤੋਂ 30 ਲੱਖ ਰੁਪਏ ਤੱਕ ਦਾ ਨਿਵੇਸ਼ ਕਰ ਸਕਦੇ ਹੋ। ਟੈਕਸ ਛੋਟ ਦੀ ਗੱਲ ਕਰੀਏ ਤਾਂ ਇਨਕਮ ਟੈਕਸ ਦੀ ਧਾਰਾ 80C ਦੇ ਤਹਿਤ 1.5 ਲੱਖ ਰੁਪਏ ਦੇ ਨਿਵੇਸ਼ ਤੇ ਟੈਕਸ ਛੋਟ ਉਪਲਬਧ ਹੈ। ਜੇਕਰ ਅਸੀਂ ਬੈਂਕਾਂ ਨਾਲ ਇਸ ਦੀ ਤੁਲਨਾ ਕਰੀਏ ਤਾਂ ਕੁਝ ਬੈਂਕ ਗਾਹਕਾਂ ਨੂੰ 8.2% ਤੋਂ ਵੱਧ ਵਿਆਜ ਦੇ ਰਹੇ ਨੇ। ਘੱਟੋ ਘੱਟ ਕਰ ਸਕਦੇ ਹੋ 1000 ਰੁਪਏ ਦਾ ਇਹਦੇ ਵਿੱਚ ਨਿਵੇਸ਼। 60 ਸਾਲ ਤੋਂ ਵੱਧ ਉਮਰ ਦੇ ਗਾਹਕ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ ਦੇ ਵਿੱਚ ਨਿਵੇਸ਼ ਕਰ ਸਕਦੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਸਕੀਮ ਦੇ ਵਿੱਚ ਵਿਆਜ ਤਿਮਾਹੀ ਆਧਾਰ ਤੇ ਮਿਲਦਾ ਹੈ, ਜਦੋਂ ਕਿ ਤੁਹਾਨੂੰ 5 ਸਾਲ ਦੀ ਲਾਕ ਇਨ ਪੀਰੀਅਡ ਪੂਰੀ ਹੋਣ ਤੋਂ ਬਾਅਦ ਹੀ ਪੂਰਾ ਪੈਸਾ ਮਿਲਦਾ ਹੈ। ਗਾਹਕ ਇਸ ਸਕੀਮ ਦੇ ਵਿੱਚ ਘੱਟ ਤੋਂ ਘੱਟ 1000 ਰੁਪਏ ਨਾਲ ਨਿਵੇਸ਼ ਕਰਨਾ ਸ਼ੁਰੂ ਕਰ ਸਕਦੇ ਨੇ। ਹੁਣ ਇਸ ਸਕੀਮ 'ਚ ਵੱਧ ਤੋਂ ਵੱਧ 30 ਲੱਖ ਰੁਪਏ ਦਾ ਨਿਵੇਸ਼ ਤੁਸੀਂ ਕਰ ਸਕਦੇ ਹੋ। ਇਸ ਤੋਂ ਇਲਾਵਾ ਇਸ ਸਕੀਮ ਦੇ ਵਿੱਚ ਤੁਹਾਨੂੰ ਧਾਰਾ 80C ਦੇ ਤਹਿਤ ਟੈਕਸ ਛੋਟ ਵੀ ਮਿਲਦੀ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਸਕੀਮਾਂ ਦੇ ਅਪਡੇਟ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਹਰ ਇੱਕ ਦੇ ਕੰਮ ਆ ਸਕੇ, ਹਰ ਇੱਕ ਇਸ ਦਾ ਲਾਭ ਲੈ ਸਕੇ। ਸੋ ਕੱਲ ਫਿਰ ਮਿਲਾਂਗੇ ਇਸੇ ਚੈਨਲ ਦੇ ਉੱਤੇ ਇਸੇ ਸਮੇਂ ਵੱਡੀ ਅਪਡੇਟ ਲੈ ਕੇ। ਸੋ ਦਿਓ ਇਜਾਜ਼ਤ, ਧੰਨਵਾਦ।